ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤਾਮਿਲਨਾਡੂ ਦੇ ਤਿਰੂਵੱਲੂਰ ਜ਼ਿਲ੍ਹੇ ਤੋਂ ਇੱਕ ਸਨਸਨੀਖੇਜ਼ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਵਿਅਕਤੀ ਦੀ ਮੌਤ, ਜਿਸ ਨੂੰ ਪਹਿਲਾਂ ਇੱਕ ਹਾਦਸਾ ਮੰਨਿਆ ਜਾ ਰਿਹਾ ਸੀ, ਬਾਅਦ ਵਿੱਚ ਇਹ ਇੱਕ ਯੋਜਨਾਬੱਧ ਕਤਲ ਨਿਕਲਿਆ। ਪੁਲਿਸ ਨੇ ਮਾਮਲੇ ਦੇ ਸਬੰਧ ਵਿੱਚ ਮ੍ਰਿਤਕ ਦੇ ਪੁੱਤਰਾਂ ਸਮੇਤ 6 ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਦੋਸ਼ ਹੈ ਕਿ ਪਿਤਾ ਦਾ ਕਤਲ ਬੀਮੇ ਦੇ ਪੈਸੇ ਅਤੇ ਸਰਕਾਰੀ ਨੌਕਰੀ ਹਾਸਲ ਕਰਨ ਲਈ ਸੱਪ ਦੇ ਡੰਗ ਨਾਲ ਕੀਤਾ ਗਿਆ ਸੀ। ਇਹ ਘਟਨਾ 22 ਅਕਤੂਬਰ ਨੂੰ ਤਿਰੂਵੱਲੂਰ ਦੇ ਨੇੜੇ ਪੋਥੁਰਪੇਟਈ ਇਲਾਕੇ ਵਿੱਚ ਵਾਪਰੀ। ਮ੍ਰਿਤਕ ਦੀ ਪਛਾਣ 56 ਸਾਲਾ ਗਣੇਸ਼ ਵਜੋਂ ਹੋਈ ਹੈ, ਜੋ ਕਿ ਇੱਕ ਸਰਕਾਰੀ ਸਕੂਲ ਪ੍ਰਯੋਗਸ਼ਾਲਾ ਸਹਾਇਕ ਸੀ। ਗਣੇਸ਼ ਦੀ ਮੌਤ ਰਾਤ ਨੂੰ ਸੌਂਦੇ ਸਮੇਂ ਹੋਈ। ਪੁਲਿਸ ਦੇ ਅਨੁਸਾਰ ਉਸ ਦੀ ਗਰਦਨ ਤੇ ਸੱਪ ਦੇ ਡੰਗਣ ਦੇ ਨਿਸ਼ਾਨ ਮਿਲੇ ਹਨ। ਸ਼ੁਰੂ ਵਿੱਚ ਇਸ ਮਾਮਲੇ ਨੂੰ ਇੱਕ ਆਮ ਹਾਦਸਾ ਮੰਨਿਆ ਜਾ ਰਿਹਾ ਸੀ। ਹਾਲਾਂਕਿ ਜਦੋਂ ਬੀਮਾ ਕੰਪਨੀਆਂ ਨੇ ਜਾਂਚ ਦੌਰਾਨ ਮੌਤ ਨੂੰ ਸ਼ੱਕੀ ਐਲਾਨਿਆ, ਤਾਂ ਪੁਲਿਸ ਨੂੰ ਸ਼ੱਕ ਹੋ ਗਿਆ। ਅਪਰਾਧ ਵਾਲੇ ਦਿਨ ਸਵੇਰੇ-ਸਵੇਰੇ ਇੱਕ ਬਹੁਤ ਹੀ ਜ਼ਹਿਰੀਲਾ ਕਰੇਟ ਸੱਪ ਘਰ ਵਿੱਚ ਲਿਆਂਦਾ ਗਿਆ ਤੇ ਜਾਣਬੁੱਝ ਕੇ ਪੀੜਤ ਦੀ ਗਰਦਨ ਤੇ ਡੰਗ ਮਾਰਨ ਲਈ ਮਜਬੂਰ ਕੀਤਾ ਗਿਆ। ਇੱਕ ਘਾਤਕ ਜਗ੍ਹਾ ਡੰਗਣ ਤੋਂ ਬਾਅਦ ਸੱਪ ਨੂੰ ਘਰ ਦੇ ਅੰਦਰ ਹੀ ਮਾਰ ਦਿੱਤਾ ਗਿਆ, ਤਾਂ ਕਿ ਜੋ ਇਹ ਪ੍ਰਭਾਵ ਪਾਇਆ ਜਾ ਸਕੇ ਕਿ ਸੱਪ ਅਚਾਨਕ ਘੁਸਪੈਠ ਕਰ ਗਿਆ ਸੀ ਅਤੇ ਸਬੂਤ ਮਿਟਾਏ ਜਾ ਸਕਣ। ਇਸ ਮਾਮਲੇ ਦੇ ਸਬੰਧ ਵਿੱਚ 6 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਵਿੱਚ ਗਣੇਸ਼ਨ ਦੇ ਦੋ ਪੁੱਤਰ ਅਤੇ ਚਾਰ ਸਹਾਇਕ ਸ਼ਾਮਲ ਹਨ, ਜਿਨ੍ਹਾਂ ਨੇ ਸੱਪ ਦਾ ਪ੍ਰਬੰਧ ਕੀਤਾ ਤੇ ਦ੍ਰਿਸ਼ ਪੇਸ਼ ਕੀਤਾ। ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਹੋਰ ਜਾਂਚ ਜਾਰੀ ਹੈ। ਸੋ ਗਾਇਜ਼, ਇਹ ਸੀ ਆਪਣੀ ਅੱਜ ਦੀ story. Thank you so much.